ਦੇਵਾ ਮੇ ਗੁਰ ਸਾਹਿਬ ਜੀ ਰਾਮ ਕਲੀ ਮਹੱਲਾ ਪੰਜਵਾਂ ਵ੍ਰਤੀ ਸਲੋਕ ਇੱਕ ਤਗੁਰ ਪ੍ਰਸਾਦ ਕਰ ਬੰਧਨ ਪ੍ਰਭ ਪਾਰ ਬ੍ਰਹਮ ਬਾਂਛੋ ਸਾਧ ਧੂਰ ਆਪਨ ਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਿ ਜੋ ਨਾਨਕ ਪ੍ਰਭ ਪਰ ਕੋ ਕੇ ਲੇਖ ਕਾਟੜ ਭਰੜ ਸੁਖ ਸਾਗਰ ਹਰ ਰਾਈ ਧੀਨ ਦਯਾਨ ਦੁਖ ਭੰਜਨ ਨਾਨਕ ਨੀਤਿ ਤੇ ਆਏ ਸੰਤ ਜਸ ਗਾਵਹੁ ਵਡ ਓ ਕਰ ਕਿਰਪਾ ਭਗਵੰਤ ਜੀਓ ਰਤੀ ਮਾਹ ਮੂਰਤ ਘੜੀ ਗੁਣ ਚਰਤ ਸੋਭਾਵੰਤ ਜੀਓ ਗੁਣ ਰੰਗ ਰਤੇ ਧਨ ਤੇ ਜਨ ਜਿਨੇ ਇਕ ਮਨ ਧਿਆਇਆ ਸਭਲ ਜਨਮ ਭਇਆ ਤਿਨ ਕਾਜ ਨਹੀਂ ਈਸੋ ਪ੍ਰਭ ਪਾਇਆ ਨੰਦਾਨ ਨਾਨਕ ਤੁਲ ਕੇ ਅਹਰ ਸਰਬ ਪਾਪ ਹੰਤ ਜਿਓ ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹੰਤ ਜਿਓ ਸਲੋਕ ਉਦਮ ਅਗਮ ਅਗੋਚਰ ਚਰਨ ਕਮਲ ਨਮਸਕਾਰ ਕਥਨੇ ਸਾਤੁ ਭਾਵਸੀ ਨਾਨਕ ਨਾਮ ਅਧਾਰੇ ਸੰਤ ਸਰਨ ਸਾਜਨ ਪਰੋ ਸੁਆਮੀ ਸਿਮਰ ਅਨੰਤ ਸੋ ਕੇਤ ਹਰਿਆ ਥੀਆ ਨਾਨਕ ਜਪ ਭਗਵੰਤ ਸੰਤ ਰੁੱਤ ਸਰਸ ਬਸੰਤ ਮਾਹ ਚੇਤ ਵੈ ਸਾਖ ਸੁਖ ਮਾਸ ਜੀਓ ਹਰ ਜੀਉ ਨੋ ਮਿਲਿਆ ਮੌਲਿਆ ਮਨ ਤਨ ਸਾਸ ਜੀਓ ਘਰ ਨੋ ਨਿਹਚਲ ਅਨੰਦ ਸਾਹੀ ਚਰਨ ਕਮਲ ਪਰਵੁਲੀਆਂ ਸੁੰਦਰ ਸੁਗੜੇ ਸਜਣ ਭੇਤਾ ਗੁਰ ਗੋਵਿੰਦ ਅਮੁੱਲਿਆ ਵੜ ਪਾਗ ਪਾਇਆ ਦੁੱਖ ਗਵਾਇਆ ਭਈ ਪੂਰਨ ਆਸ ਜਿਓ ਬੇਨਵੰਤ ਨਾਨਕ ਸਰਣ ਕੇਰੀ ਮਿਟੀ ਜਮ ਕੇ ਤ੍ਰਾਸ ਜਿਓ ਸਲੋਕ ਸ ਸੰਗਤ ਬਿਨ ਭ੍ਰਮ ਮੋਹੀ ਕਰਤੀ ਕਰਮ ਅਨੇਕ ਕੋਮਲ ਬੰਧਨ ਬਾਧੀਆਂ ਨਾਲਕ ਕਰਮ ਹਲੇਕ ਜੋ ਪੜ ਇਸ ਮਿਲਿਆ ਵਿਛੋੜੀ ਪੀਪ ਨਾਨਕ ਪ੍ਰਭ ਸਰਣ ਆਗਤੀ ਜੋ ਕਵਡ ਪਰਤਪ ਛੰ ਕ੍ਰੀਖ ਮਰਤਿ ਅਤਿ ਗਖੜੀ ਜੇਠ ਅਖੜ ਕਾਮ ਜਿਉ ਪ੍ਰੇਮ ਵਿਚਹੁ ਦੁਹਾਕਣੀ ਦ੍ਰਿਸਤਿ ਨਾ ਕਰੀ ਰਾਮ ਜਿਉ ਮਹਿ ਦ੍ਰਿਸਟੀ ਆਵੈ ਮਰਤਿ ਹਾਵੈ ਮਹ ਗਰਬ ਮੁਠੀਆ ਜਲ ਬਾਜ ਮਛਲੀ ਤਰ ਫੜਾਵੇ ਸੰਗ ਮਾਇਆ ਰੁੱਤੀਆ ਕਰ ਪਾਪ ਜੋਨੀ ਭੈ ਭੀਤ ਹੋਈ ਦੇ ਸਾਸਨ ਜਾਮ ਜਿਓ ਬਿਨਵੰਤ ਨਾਨਕੀ ਓਟ ਤੇਰੀ ਰਖ ਪੂਰਨ ਕਾਮ ਜਿਓ ਸਲੋਕ ਸਰਧਾਲੂ ਕੀ ਸੰਗ ਪ੍ਰੀਤਮ ਇਕਤਲ ਰਹਿਣ ਨਾ ਜਾਏ ਵਨ ਤਨ ਅੰਤਰ ਰਵ ਰਹੇ ਨਾਨਕ ਸਹਿ ਜਿਸੁ ਭਾਏ ਕਰੋ ਗਹਿਨੀ ਸਾਜਨ ਜਨਮ ਜਨਮ ਕੇ ਮੀਤ ਚਰਨ ਦાસੀ ਕਰ ਲਈ ਨਾਨਕ ਪ੍ਰਭ ਹਿਤ ਚੀਤ ਸਵੰਤੋ ਰੋਤ ਪਰਸ ਸੁਹੇਲੀਆਂ ਸ਼ਾਵਣ ਭਾਦਵੇ ਆਨੰਦ ਜਿਓ ਕਣ ਉਹਨਾਂ ਵੁਥੇ ਜਲ ਤਲ ਪੂਰਿਆ ਮਕਰੰਦ ਜਿਓ ਰਬ ਪੂਰ ਰਹਿਆ ਸਰਬ ਠਾਈ ਹਰ ਨਾਮ ਨਵ ਨਿਤ ਗ੍ਰਹ ਭਰੇ ਸਿਮਰ ਸੁਆਮੀ ਅੰਤਰ ਜਾਮੇ ਕੁਲ ਸਮੂਹਾ ਸਭ ਤਰੇ ਪ੍ਰੇਰੰਗ ਜਾਕੇ ਨਹ ਛਦਰ ਲਾਗੇ ਕਿਰਪਾਨ ਸਦ ਬਖ ਸਿੰਧ ਜਿਓ ਬੇਨਵੰਤ ਨਾਨਕ ਹਰਿ ਕੰਤ ਪਾਇਆ ਸਦਾ ਮਨ ਭਾਵੰਦ ਜਿਓ ਸਰੋਕ ਸਪਿਆਸੀ ਮੈਂ ਫਿਰਾਂ ਕਬ ਪੇਖਾਂ ਗੋਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮੇਲਣ ਹਾਰ ਬਿਨ ਮਿਲ ਬਿਸਾਤ ਨ ਊਪਜੈ ਤਿਲ ਫਲ ਰਹਿਣ ਨਾ ਜਾਏ ਹਰ ਸਤ ਹੈ ਸਰਣਾਗਤੀ ਨਾਨਕ ਆਸ ਪੁਜਾਏ ਕੰਤ ਰਤ ਸਰਦ ਅਡੰਬਰੋ ਅਸੂ ਕਤਕੇ ਹਰ ਪਿਆਸ ਜਿਓ ਖੋਜੰਤੀ ਦਰਸ਼ਨ ਫਿਰਤ ਕਬ ਮਿਲਿਐ ਗੁਣਤਾਸ ਜਿਓ ਬਿਨ ਕੰਤ ਪਿਆਰੇ ਨਹਿ ਸੁਖ ਸਾਰੇ ਹਰ ਕੰਗਣ ਤ੍ਰਿਗ ਬਨਾ ਸੁੰਦਰ ਸੁ ਜਾਣ ਚਤੁਰ ਬੇਤੀ ਸਾਹਸ ਬਿਨ ਜੈਸ ਤਨ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜਿਓ ਬਿਨਵੰਤ ਨਾਨਕ ਧਾਰਿ ਕਿਰਪਾ ਮਿਲੋ ਪ੍ਰਭ ਗੁਣਤਾਸ ਜਿਓ ਸਨੋਕ ਜਲਣ 부ਜੇ ਸੀਤਲ ਭਾਏ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲੇ ਦੁਤਿਆ ਬਿਨਸੀ ਪ੍ਰਾਤ ਸਾਧ ਪਠਾਏ ਆਪ ਹਰ ਹਮ ਤੁਮਤ ਨਾਹੀ ਦੂਰ ਨਾਨਕ ਪ੍ਰਮਪੈ ਮਿਟ ਗਾਏ ਰਮਣ ਰਾਮ ਭਰ ਪੂਰ ਰਤ ਸਿਸਿਆ ਰਸੀਤਲ ਹਰ ਪ੍ਰਗਟ ਮੰਗਰ ਪੋਹ ਜਿਓ ਜਲਨ 부ਜੀ ਦਰਸ ਪਾਇਆ ਬਿਨ ਸ ਮਾਇਆ throh ਜਿਓ ਸਭ ਕਾਮ ਪੂਰੇ ਮਿਲ ਹਜੂਰੇ ਹਰ ਚਰਨ ਸੇਵਕ ਸੇਵਿਆ ਔਰ ਦੂਰ ਸੀ ਗਾਰੇ ਸਬਰ ਸੁਕੁਣ ਗਾਉ ਅਨਖ ਅਭੇਵਿਆ ਭਾਉ ਭਗਤ ਕੋ ਵਿੰਦ ਬਾਂਛਤ ਜਮਨਾ ਸਾਕੇ ਜੋਹ ਜਿਉ ਬਿਨਵੰਤ ਨਾਨਕ ਪ੍ਰਭ ਆਪ ਮੇਲੀ ਤਹਨਾ ਪ੍ਰੇਮ ਵਿਚੋ ਜਿਉ ਸਲੋਕ ਹਰ ਤਨ ਪਾਇਆ ਸੁਹਾਗਣੀ ਢੋਲਤ ਨਹੀਂ ਚੀਤ ਸੰਤ ਸੰਜੋਗੀ ਨਾਨਕਾ ਗ੍ਰਹਿ ਪ੍ਰਗਟੇ ਪ੍ਰਭ ਮੀਤ ਨਾਦ ਬਿਨਉਦ ਅਨੰਦ ਕੋਡ ਪ੍ਰੇ ਪ੍ਰੀਤਮ ਸੰਗ ਬਨ ਬਨਵਾਛਤ ਫਲ ਪਾਇਆ ਹਰ ਨਾਨਕ ਨਾਮ ਭਰੇ ਛੰਨ ਹਮਕਰ ਰਤਮਨ ਭਾਵਤੀ ਮਾਗ ਭਗਣ ਕੁਣਵੰਤ ਜਿਓ ਸਾਖੀ ਸਹੇਲੀ ਕਾ ਮੰਗਲੋ ਗ੍ਰਹਿ ਆਏ ਹਰ ਕੰਤ ਜਿਓ ਗ੍ਰਹਿ ਲਾਲ ਆਏ ਵਰਤ ਆਏ ਸੇਜ ਸੁੰਦਰ ਸੋਹੀਆ ਵਣ ਤ੍ਰਿਣ ਤ੍ਰਿ ਭਵਨ ਪਾਏ ਹਰਿ ਆ ਦੇਖ ਦਰਸ਼ਨ ਮੋਹੀਆ ਮਿਲੇ ਸੁਆਮੀ ਇਛ ਪੁੰਨੀ ਮਨ ਜਪਿਆ ਨਿਰਮਲ ਮੰਤ ਜਿਉ ਬਿਨਵੰਤ ਨਾਨਕ ਨੇ ਤਕਰੋ ਰਈਆ ਹਰ ਮਿਲੇ ਸ੍ਰੀ ਧਰਕੰਤ ਜਿਉ ਸਲੋਕ ਸੰਤ ਸਹਾਈ ਜੀ ਅਕੇ ਭਗ ਜਲ ਤਾਰਨ ਹਰ ਸਭ ਤੇ ਉੱਚੇ ਜਾਣਿ ਹੈ ਨਾਨਕ ਨਾਮ ਪਿਆਰ ਜਿਨ ਜਾਣਿਆ ਸਹੀ ਤਰੇ ਸੂਰੇ ਸੇ ਬੀਰ ਨਾਨਕ ਤਨ ਬਲ ਹਾਰਨ ਹਰਿ ਜਾਪਿ ਉਤਰੇ ਤੀਰ ਸੰਤੋ ਚਰਣ ਬਿਰਾਜਿਤ ਸਭੇ ਉਪਰ ਮਿਟਿਆ ਸਗਲ ਕਲੇਸ਼ ਜਿਓ ਆਵਣ ਜਾਵਣ ਦੁਖ ਹਾਰੇ ਹਰ ਭਗਤ ਕੀ ਆ ਪਰਵੇ ਸਜੀਓ ਹਰ ਰੰਗ ਰਾਤੇ ਸਹਿਜ ਮਾਤੇ ਤਿਲ ਨਾ ਮਨ ਤੇ ਬੀਸਰਾ ਤਜ ਆਪਰ ਸਰਣੀ ਪਰ ਚਰਣੀ ਸਰਬ ਗੁਣ ਜਗਤੀ ਸਰ गोविंद कुण नद श्री रंग स्वामी आध आद कौ आदे स जियो बिनवंत नानक मया धरो जोग जोग एक वे स जियो गोविंद कुण नद श्री रंग स्वामी आध आद कौ आदे स जियो बिनवंत ਤਨਾਨ ਕਮਾਇਆ ਤਾਰੋ ਜੋਗ ਜੋਗ ਇੱਕ ਵੀ ਸਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਾਮ ਕਲੀ ਮਹਲਾ ਪੰਜਵਾ ਸ੍ਰੀ ਸਨੋਕ